ਸਾਡਾ ਛੋਟਾ ਵੀਰ ਹੈ ਕ੍ਰਿਸ਼ਨ ਬਧੇਸਾ, ਗੋਰਾ ਰੱਬੋਂ, ਅੱਜ ਕੱਲ ਬੜੇ ਵਧੀਆ ਬੋਲਦੇ ਆ ਇਹ ਸਾਰੇ ਨੌਜਵਾਨ, ਬੜਾ ਪਿਆਰ ਤੇ ਸਤਿਕਾਰ ਹੈ। ਤੇ ਗੱਲ ਕੀਤੀ ਗੋਰੇ ਨੇ, ਗੱਲ ਸਹੀ ਹੈ ਗੋਰਿਆ। ਤੇ ਮਨਜੀਤ ਝਨੇਰ ਵਾਲੇ ਦੇ ਪਿੰਡ ਮੈਂ ਬੋਲ ਰਿਹਾ ਸੀ, ਇੱਕ ਸਮਾਂ ਸੀ ਜਦੋਂ ਰੁਪਿੰਦਰ ਜਲਾਲ ਛੋਟਾ ਜਿਹਾ ਬਾਰ-ਬਾਰ ਆ ਕੇ ਮੈਨੂੰ ਕਹਿ ਦਿਆ ਕਰੇ ਜੀ ਇੱਕ ਮੈਚ ਤਾਂ ਦੇ ਦਿਓ। ਆ ਪੰਮਾ ਆ ਖੜਾ ਮਨਜੀਤ ਝਨੇਰ ਵਾਲਾ, ਮਨਜੀਤ ਗੱਲ ਚੇਤੇ ਹੈ ਜਦੋਂ ਰੁਪਿੰਦਰ ਜਲਾਲ ਨੂੰ ਆਹ ਕਹਿੰਦਾ ਬਾਰ-ਬਾਰ ਮੈਨੂੰ ਆ ਕੇ ਕਹਿ ਦਿਆ ਕਰੇ ਇੱਕ ਮੈਚ ਤੇ ਬੋਲ ਲੈਣ ਦੇ ਰੁਪਿੰਦਰ ਨੂੰ। ਮੈਂ ਕਿਹਾ ਕੋਈ ਗੱਲ ਨਹੀਂ, ਭੇਜ ਦੇ, ਮੇਰੇ ਕੋਲੇ ਭੇਜ। ਮੈਨੂੰ ਕੋਈ ਬੰਦਾ ਕਹਿੰਦਾ ਯਾਰ ਤੇਰੀਆਂ ਜੜ੍ਹਾਂ 'ਚ ਕਮੈਂਟੇਟਰ ਬਹਿ ਜਾਣਗੇ ਬਹੁਤ ਸਾਰੇ। ਮੈਂ ਕਿਹਾ ਜਿੱਥੇ ਜਿੱਥੇ ਜਾਵਾਂਗੇ ਸਤਕਾਰ ਤੇ ਹੋਊ, ਆਪਾਂ ਕਿਹੜਾ ਸਾਰੀ ਉਮਰ ਕਿੱਡੀ ਬੋਲੀ ਜਾਣਾ। ਤੇ ਜਦੋਂ ਖੁੰਡੀ ਫੜ ਕੇ ਵੀ ਨੰਬਰਦਾਰ ਜੀ ਬਟਾਰੀ ਵਾਲਿਓ, ਜਦੋਂ ਖੁੰਡੀ ਫੜ ਕੇ ਵੀ ਜਾਵਾਂਗੇ ਨਾ, ਆਹ ਜਿਹੜੇ ਬੁਲਾਰੇ ਆ ਚੇਤੇ ਕਰਿਆ ਕਰਨਗੇ ਵੀ ਇਹ ਦਲੀਜ ਵਾਲਾ। ਤੇ ਭਾਵੇਂ ਬੱਬੂ ਦੀ ਗੱਲ ਹੋਵੇ, ਹਰਦੀਪ ਇੱਥੋਂ ਦਾ ਹੀ ਪਹਿਲਵਾਨ, ਇੱਥੇ ਹੀ ਨਾਨਕੇ ਹੈ, ਤੇ ਹਰਦੀਪ ਪਹਿਲਵਾਨ ਮੈਨੂੰ ਆਖਦਾ ਵੀ ਦੋ ਕੁ ਮੈਚ ਸਾਡੇ ਵਾਲੇ ਨੂੰ ਵੀ ਦੇ ਦਿਆ ਕਰ। ਤੇ ਭਾਵੇਂ ਧਮੋੜ ਦੇ ਕਬੱਡੀ ਕੱਪ ਤੇ ਮੈਂ ਬਾਹਰੋਂ ਸੱਦੇ ਦੇ ਦੇ ਕੇ ਬੁਲਾਉਂਦਾ ਰਿਹਾ ਬਈ ਬੱਬੂ ਆ ਜਾ, ਅੱਜ ਭਾਵੇਂ ਕੈਨੇਡਾ 'ਚ ਬੈਠਾ ਸਾਡਾ ਬੱਚਿਆਂ ਵਰਗਾ ਛੋਟਾ ਹੈ ਤੇ ਸਾਡੇ ਜਵਾਕਾਂ ਕੋਲ ਹੀ ਹੈ। ਬਹੁਤ ਬਹੁਤ ਧੰਨਵਾਦ ਹੈ।
ਐਸੇ ਤਰ੍ਹਾਂ।